ਰਾਜ ਸਭਾ ਮੈਂਬਰ Vikramjit Singh Sahney ਨੇ ਗ੍ਰਾਂਟਾਂ ਦੀ ਪੂਰਕ ਮੰਗ ਦੇ ਉੱਪਰ ਮੁੱਦੇ ਉਠਾਏ ਅਤੇ ਸਾਰੀਆਂ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ ਐਮਐਸਪੀ ਦੀ ਗਰੰਟੀ ਅਤੇ ਪਰਾਲੀ ਦੀ ਰਹਿੰਦ ਖੂੰਹਦ ਦੇ ਉੱਪਰ ਬਜਟ ਦੀ ਵੱਡੀ ਮੰਗ ਵੀ ਕੀਤੀ ਹੈ। ਸਾਹਨੀ ਨੇ ਕਿਹਾ ਹੈ ਕਿ ਕੁੱਲ ਵਾਧੂ ਨਕਦੀ ਅਠਵੰਜਾ ਹਜ਼ਾਰ ਤਿੰਨ ਸੌ ਅਠੱਤਰ ਕਰੋੜ ਰੁਪਏ ਹੋਵੇਗੀ ਅਤੇ ਇਹ ਵਿੱਤੀ ਜ਼ਿੰਮੇਵਾਰੀ ਅਤੇ ਬਜਟ ਪ੍ਰਬੰਧਨ ਯਾਨੀ ਕਿ ਐਫ ਆਰ ਬੀ ਐਮ ਦੇ ਐਕਟ ਦੇ ਦੁਆਰਾ ਤਿੰਨ ਪ੍ਰਤੀਸ਼ਤ ਦੀ ਲਾਜ਼ਮੀ ਸੀਮਾ ਦੇ ਵਿਰੁੱਧ ਜੀ ਡੀ ਪੀ ਦੇ ਪੰਜ ਇਸ਼ਾਰੀਆ ਨੌ ਪ੍ਰਤੀਸ਼ਤ ਦੇ ਪਹਿਲਾਂ ਹੀ ਉੱਚ ਵਿੱਤੀ ਘਾਟੇ ਦੇ ਵਿੱਚ ਵਾਧਾ ਕਰੇਗੀ। ਮੈਂਬਰ ਪਾਰਲੀਮੈਂਟ ਨੇ ਘੱਟੋ ਘੱਟ ਸਮਰਥਨ ਮੁੱਲ ਅਤੇ ਖੇਤੀ ਲਾਗਤ ਅਤੇ ਨਾਲ ਹੀ ਕੀਮਤਾਂ ਦੇ ਬਾਰੇ ਵਿੱਚ ਕਮੇਟੀ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਦੀ ਮੰਗ ਵੀ ਕੀਤੀ ਹੈ ਅਤੇ ਕਿਹਾ ਹੈ ਕਿ ਇਹ ਅਸਲ ਵਿੱਚ ਕਣਕ ਅਤੇ ਚੌਲਾਂ ਤੋਂ ਇਲਾਵਾ ਹੋਰ ਫਸਲਾਂ ਦੇ ਲਈ ਦਿੱਤੀ ਜਾਣੀ ਚਾਹੀਦੀ ਹੈ, ਜਿਵੇਂ ਕਿ ਨੋਟੀਫਾਈ ਕੀਤਾ ਵੀ ਗਿਆ ਹੈ। ਸਾਹਨੀ ਨੇ ਕਿਹਾ ਹੈ ਕਿ ਮੱਕੀ ਦੇ ਉੱਪਰ ਘੱਟੋ ਘੱਟ ਸਮਰਥਨ ਮੁੱਲ ਦੋ ਹਜ਼ਾਰ ਨੱਬੇ ਰੁਪਏ ਹੈ, ਪਰ ਅਸਲ ਵਿੱਚ ਇਹ ਸੱਤ ਸੌ ਇੱਕ ਹਜ਼ਾਰ ਰੁਪਏ ਪ੍ਰਤੀ ਟਨ ਦੇ ਵਿਚਕਾਰ ਵੇਚੀ ਜਾ ਰਹੀ ਹੈ, ਜੋ ਕਿ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਇੱਕ ਧੱਕੇਸ਼ਾਹੀ ਦੇ ਆਲਮ ਨੂੰ ਵੀ ਜ਼ਾਹਿਰ ਕਰਦੀ ਹੈ। ਮੈਂਬਰ ਨੇ ਇਹ ਵੀ ਕਿਹਾ ਹੈ ਕਿ ਹਵਾ ਪ੍ਰਦੂਸ਼ਣ ਦੇ ਮੁੱਦੇ ਦੇ ਉੱਪਰ ਬਜਟ ਦੇ ਵਿੱਚ ਢੁਕਵੇਂ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ। ਇਸ ਤੋਂ ਇਲਾਵਾ ਸ੍ਰੀ ਸਾਹਨੀ ਜੀ ਨੇ ਕਿਹਾ ਕਿ ਦੇਸ਼ ਦੀ ਪ੍ਰਤੀ ਵਿਅਕਤੀ ਆਮਦਨ ਗੁਆਂਢੀ ਦੇਸ਼ਾਂ ਯਾਨੀ ਕਿ ਬੰਗਲਾਦੇਸ਼, ਮਾਲਦੀਵ ਅਤੇ ਭੂਟਾਨ ਦੇ ਮੁਕਾਬਲੇ ਵੀ ਘੱਟ ਹੈ ਅਤੇ ਦਸ ਫੀਸਦੀ ਆਬਾਦੀ ਦੇ ਕੋਲ ਭਾਰਤ ਦੀ ਬਹੱਤਰ ਫੀਸਦੀ ਦੌਲਤ ਹੈ। ਸਾਹਨੀ ਨੇ ਇਸ ਤੋਂ ਇਲਾਵਾ ਹੋਰ ਵੀ ਕਈ ਸਾਰੇ ਪੁਲਿੰਦਿਆਂ ਦੇ ਵਿੱਚ ਗੱਲਬਾਤ ਖੋਲ੍ਹ ਕੇ ਬਿਆਨ ਕੀਤੀ। ਸਾਹਨੀ ਨੇ ਪਿਛਲੀ ਤਿਮਾਹੀ ਦੇ ਵਿੱਚ ਖਾਦ ਸਬਸਿਡੀ ਦੇ ਉੱਪਰ ਤੀਹ ਫੀਸਦੀ ਦੀ ਕਟੌਤੀ ਦੇ ਉੱਪਰ ਚਿੰਤਾ ਵੀ ਜ਼ਾਹਿਰ ਕੀਤੀ ਹੈ ਅਤੇ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ ਇਸ ਦੀ ਸਰਵੋੱਤਮ ਉਪਲਬਧਤਾ ਯਕੀਨੀ ਬਣਾਉਣ ਦੇ ਵਾਸਤੇ ਜਨਵਰੀ ਦੇ ਵਿੱਚ ਇਸ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਹੁਣ ਆਉਣ ਵਾਲੇ ਵਕਤ ਦੇ ਵਿੱਚ ਇਹਨਾਂ ਦੇ ਵੱਲੋਂ ਜੋ ਵੀ ਮੁੱਦੇ ਉਠਾਏ ਗਏ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਸਰਕਾਰ ਦੇ ਵੱਲੋਂ ਵੇਖਿਆ ਜਾਵੇਗਾ, ਵਾਚਿਆ ਜਾਵੇਗਾ ਅਤੇ ਉਸ ਦਾ ਹੱਲ ਕੱਢ ਕੇ ਦਿੱਤਾ ਜਾਵੇਗਾ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਸਾਰੇ ਦੇ ਸਾਰੇ ਮਾਮਲੇ ਦੇ ਬਾਰੇ ਵਿੱਚ ਅਤੇ ਮੈਂਬਰ ਪਾਰਲੀਮੈਂਟ Vikramjit Singh Sahney ਦੇ ਵੱਲੋਂ ਉਠਾਏ ਜਾ ਰਹੇ ਮੈਂ ਐਜ਼ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਸਾਰੇ ਦੇ ਸਾਰੇ ਮੁੱਦਿਆਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਵਿਦੇਸ਼ ਜਾਣ ਦੇ ਚਾਹਵਾਨ ਸਟੂਡੈਂਟਸ ਦੇ ਲਈ ਖੁਸ਼ਖਬਰੀ। ਗਲੋਬਲ ਵਾਈਜ਼ ਇੱਕ ਵਾਰ ਫਿਰ ਲੈ ਕੇ ਹਾਜ਼ਰ ਹੈ ਸਟੱਡੀ ਅਬਰਾਡ ਐਜੂਕੇਸ਼ਨ ਫੇਅਰ, ਜਿੱਥੇ ਤੁਹਾਨੂੰ ਮਿਲੇਗਾ ਮੌਕਾ U K, U S A, Canada, Ireland, Australia ਅਤੇ ਜਰਮਨੀ ਵਰਗੇ ਮੁਲਕਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਮਿਲਣ ਦਾ। ਨਵੀਂ ਦਿੱਲੀ ਦੇ ਲੀ ਮੈਰੀਡੀਅਨ ਹੋਟਲ 'ਚ ਚੌਵੀ ਦਸੰਬਰ ਦਿਨ ਐਤਵਾਰ, ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਹੁਣੇ ਰਜਿਸਟਰ ਕਰੋ। ਵਿਜ਼ਿਟ ਕਰੋ ਸਾਡੀ ਵੈਬਸਾਈਟ events dot globadvice dot com। ਵਧੇਰੇ ਜਾਣਕਾਰੀ ਦੇ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। hundred percent application fee cashback, university college representatives ਦੇ ਨਾਲ one to one session, successful visa applications ਦੇ ਲਈ free profile building guidance, free ਹੋਵੇਗਾ ਆਈਲੈਟਸ ਡਾਇਗਨੋਸਟਿਕ ਟੈਸਟ, ਆਈਲੈਟਸ ਫੀ ਤੇ ਚਾਰ ਹਜ਼ਾਰ ਦਾ ਫਲੈਟ ਆਫ, G R E fees ਤੇ ਤੇਰਾਂ ਹਜ਼ਾਰ ਪੰਜ ਸੌ ਦਾ ਫਲੈਟ ਆਫ। ਤੁਰੰਤ ਚੈੱਕ ਕਰੋ ਆਪਣੀ ਲੋਨ ਐਲੀਜੀਬਿਲਿਟੀ, ਉਹ ਵੀ ਬਿਲਕੁਲ ਫ੍ਰੀ। ਨਾ ਗਵਾਓ ਇਹ ਸੁਨਹਿਰਾ ਮੌਕਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।